ਲੋਕ ਸਭਾ ਲੋਕ ਸਭਾ ਦੀਆਂ ਚੋਣਾਂ ਸਾਡੇ ਬਿਲਕੁਲ ਸਿਰ ਤੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਤਰਫ ਤੋਂ ਸੰਭਾਵੀ ਉਮੀਦਵਾਰ ਦੇ ਰੂਪ ਦੇ ਵਿੱਚ ਮੈਂ ਇੱਕ ਗੇੜਾ ਜਿਹੜਾ ਵਾ ਪੂਰੇ ਲੋਕ ਸਭਾ ਹਲਕੇ ਦਾ ਕੰਪਲੀਟ ਕਰ ਰਿਹਾ।
ਖਾਲਸਾ ਜੀ, ਕੀ ਮਤਲਬ ਸੀ ਅੱਜ ਮੀਟਿੰਗ ਕੀਤੀ?
ਅੱਜ ਸਰਦਾਰ ਯਾਦਵਿੰਦਰ ਸਿੰਘ ਯਾਦਵ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਦੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੌਂਦਲੀ ਸਾਹਿਬ ਦੀ ਸਾਰੀ ਸਰਕਲਾਂ ਦੀ ਟੀਮ ਦੇ ਨਾਲ ਅਸੀਂ ਸਵੇਰ ਤੋਂ ਜਿਹੜੇ ਨੇ ਪਿੰਡਾਂ ਦੇ ਸਰਕਲ ਦੀਆਂ ਮੀਟਿੰਗਾਂ ਜਿਹੜੀਆਂ ਕਰ ਰਹੇ ਹਾਂ ਔਰ ਹੁਣ ਸ਼ਹਿਰ ਦੇ ਵਿੱਚ ਮੀਟਿੰਗ ਜਿਹੜੀ ਆ ਭਰਵੀਂ ਤੁਹਾਡੇ ਸਾਹਮਣੇ ਹੋਈ ਆ। ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਹੈ। ਦੋ ਪਾਰਟੀਆਂ ਮੁੱਖ ਤੌਰ ਦੇ ਉੱਤੇ ਸਾਡੇ ਤੋਂ ਬਿਨਾਂ ਹੋਰ ਨੇ। ਇੱਕ ਤਾਂ ਕਾਂਗਰਸ ਪਾਰਟੀ ਹੈ, ਜਿਨ੍ਹਾਂ ਨੇ ਸੰਭਾਵੀ ਜਿਹੜੇ ਉਮੀਦਵਾਰ ਨੇ ਜਾਂ ਪਿਛਲੇ ਐਮਪੀ ਸਾਹਿਬ ਰਹਿ ਕੇ ਗਏ ਨੇ, ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈ ਤੁਸੀਂ ਉਹਨੂੰ ਬਿਹਤਰ ਜਾਣਦੇ ਹੋ। ਆਮ ਆਦਮੀ ਪਾਰਟੀ ਆ, ਮੌਜੂਦਾ ਸਰਕਾਰ ਆ, ਉਹਨਾਂ ਨੇ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਇੱਕ ਕੈਂਡੀਡੇਟ ਹੁਣ ਕਾਂਗਰਸ ਤੋਂ ਉਧਾਰਾ ਲਿਆ ਤੇ ਉਹ ਵੀ ਉਹਦਾ ਲਿਸਟ ਰਾਤ ਜਾਰੀ ਹੋ ਗਈ ਆ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਜਿਹੜੀ ਹੈ ਇੱਕ ਦੋ ਦਿਨਾਂ 'ਚ ਉਹ ਵੀ ਆਪਣਾ ਕੈਂਡੀਡੇਟ ਭੇਜ ਦਊਗੀ। ਸੋ ਮੁੱਖ ਤੌਰ ਤੇ ਜਿਹੜਾ ਵਾ ਉਹ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਨਾਲ ਹੋਣਾ, ਜਿਹਦੇ ਵਿੱਚ ਮੈਂ ਸਮਝਦਾ ਕਿ ਚਾਰ ਹਲਕਿਆਂ ਦੇ ਵਿੱਚ ਮੈਂ ਸਿੱਧਾ ਕੰਮ ਕੀਤਾ ਹੋਇਆ, ਜਿਨ੍ਹਾਂ ਦੇ ਵਿੱਚ ਬੱਸੀ ਪਠਾਣਾ ਵੀ ਹੈ ਕਿਉਂਕਿ ਖੰਨੇ ਚੋਂ ਬਣਿਆ ਸੀ, ਪੈਲ ਵਿੱਚ ਵੀ ਮੈਂ ਸੇਵਾ ਨਿਭਾਈ ਆ, ਰਾਏਕੋਟ ਤੋਂ ਵੀ ਮੈਂ ਚੋਣਾਂ ਲੜੀਆਂ ਨੇ। ਚਾਰ ਹਲਕੇ ਤਾਂ ਪਹਿਲਾਂ ਹੀ ਜਿਹੜੇ ਨੇ ਉਹ ਸਾਡੇ ਆਪਣੇ ਹਲਕੇ ਨੇ, ਪੰਜ ਹਲਕੇ 'ਚ ਪੁਰਾਣੇ ਉਹ ਨੇ ਜਿੱਥੋਂ ਮੇਰੇ ਪਿਤਾ ਜੀ ਰੋਪੜ ਹਲਕੇ ਤੋਂ ਚੋਣਾਂ ਲੜਦੇ ਰਹੇ ਨੇ। ਸੋ ਸਾਨੂੰ ਕੋਈ ਬਹੁਤੀ ਤਾਲਮੇਲ 'ਚ ਦਿੱਕਤ ਨਹੀਂ ਹੈ। ਬੜਾ ਵਧੀਆ ਰਿਸਪੌਂਸ ਆ ਪਾਰਟੀ ਦੇ ਵਰਕਰਾਂ ਦਾ, ਆਗੂਆਂ ਦਾ, ਔਰ ਉਹ ਸਮਾਂ ਦੂਰ ਨਹੀਂ ਹੈ ਜਦੋਂ ਖੰਨੇ ਦੀ ਇਸ ਇਤਿਹਾਸਕ ਧਰਤੀ ਤੇ ਅਸੀਂ ਇੱਕ ਵਾਰੀ ਫਿਰ ਜਿਹੜਾ ਇਤਿਹਾਸ ਦੁਹਰਾਵਾਂਗੇ ਔਰ ਇਸ ਸੀਟ ਨੂੰ ਜਿੱਤ ਕੇ ਜਿਹੜਾ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਖਾਲਸਾ ਜੀ, ਬੜੀ ਚਰਚਾ ਹੋ ਰਹੀ ਹੈ ਕਿ ਜਿਹੜੇ ਆ ਅਕਾਲੀ ਦਲ ਦਾ ਵੀ ਬੀਜੇਪੀ ਨਾਲ ਮੁੜ ਤੋਂ ਗੱਠਜੋੜ ਹੋਣ ਜਾ ਰਿਹਾ ਵਾ, ਕੀ ਲੱਗਦਾ ਤੁਹਾਨੂੰ? ਪਾਰਟੀ ਹਾਈ ਕਮਾਂਡ ਕੋਈ ਇਸ਼ਾਰਾ ਆਇਆ ਹਲੇ ਜੀ?
ਦੋ ਪਾਰਟੀਆਂ ਦੇ ਵਿੱਚ ਜਿਹੜੀਆਂ ਹਮ ਖਿਆਲ ਪਾਰਟੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਸਮਝੌਤੇ ਦੀਆਂ ਜਿਹੜੀਆਂ ਨੇ ਸੰਭਾਵਨਾਵਾਂ ਹਮੇਸ਼ਾ ਬਣੀਆਂ ਰਹਿੰਦੀਆਂ ਨੇ। ਇਹ ਪਾਰਟੀ ਪ੍ਰਧਾਨ ਸਾਹਿਬ ਦਾ ਅਖਤਿਆਰ ਹੈ ਇਸ ਫੈਸਲੇ ਨੂੰ ਸਿਰੇ ਚਾੜ੍ਹਨਾ। ਗੱਲਬਾਤ ਜ਼ਰੂਰ ਜਿਹੜੀ ਹੈ ਫੈਸਲੇ ਦੀ ਉਹ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਅਗਰ ਇਹ ਜਿਹੜੀ ਹੈਗੀ ਆ ਪ੍ਰਪੋਜ਼ਲ ਫਿੱਟ ਬੈਠੂਗੀ ਤਾਂ ਪ੍ਰਧਾਨ ਸਾਹਿਬ ਇਹ ਫੈਸਲਾ ਕਰਨਗੇ, ਨਹੀਂ ਤੇ ਜੇ ਉਹ ਸਾਨੂੰ ਹੁਕਮ ਕਰਨਗੇ ਤਾਂ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਇਸ ਇਲੈਕਸ਼ਨ ਦੇ ਵਿੱਚ ਜਾਏਗਾ।
ਜੇ ਬੀਜੇਪੀ ਨਾਲ ਅਲਾਈਅੰਸ ਹੁੰਦਾ ਤਾਂ ਪੰਜਾਬ 'ਚ ਕਿੰਨਾ ਕੁ ਫਾਇਦਾ ਹੋਊ ਅਕਾਲੀ ਦਲ ਨੂੰ?
ਤੇਰਾਂ ਦੀਆਂ ਤੇਰਾਂ ਕਲੀਨ ਸਵੀਪ ਕਰਾਂਗੇ, ਤੁਹਾਡੇ ਸਾਹਮਣੇ ਹੈ। ਹਰ ਵਰਗ ਜਿਹੜਾ ਹੈਗਾ ਪੰਜਾਬ ਦੇ ਅੰਦਰ ਅੱਜ ਉਹ ਔਖਾ, ਕੇਵਲ ਤੇ ਕੇਵਲ ਫੜੋ ਫੜਾਈ ਦੀ ਰਾਜਨੀਤੀ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਰਾਜਨੀਤੀ ਚੱਲ ਰਹੀ ਹੈ। ਖੰਨੇ ਵਿੱਚ ਵੀ, ਰਾਏਕੋਟ ਵਿੱਚ ਵੀ, ਜਿੱਥੇ ਜਿੱਥੇ ਵੀ ਮੈਂ ਰਿਹਾ ਵਾਂ, ਜਿੱਥੇ ਵਿਕਾਸ ਦੇ ਕੰਮ ਅਸੀਂ ਛੱਡ ਕੇ ਗਏ ਸੀ, ਅੱਜ ਵੀ ਉੱਥੇ ਹੀ ਖੜੇ ਨੇ। ਨਾ ਪਿਛਲੀ ਕਾਂਗਰਸ ਗਵਰਨਮੈਂਟ ਨੇ ਕੋਈ ਕੰਮ ਕੀਤਾ ਸੀ, ਇਹ ਸਰਕਾਰ ਕੋਲ ਤਾਂ ਨਾ ਪੈਸਾ ਨਾ ਕੰਮ ਕਰਨ ਦਾ ਤਜਰਬਾ ਵਾ। ਸੋ ਇਸ ਕਰਕੇ ਇਹ ਸਰਕਾਰ ਹਰ ਫਰੰਟ ਤੇ ਫੇਲ।
ਸੁਖਬੀਰ ਬਾਦਲ ਜੀ ਸਾਰੇ ਜਿਹੜੇ ਪੁਰਾਣੇ ਅਕਾਲੀ ਨੇ ਉਹਨਾਂ ਨੂੰ ਇਕੱਠੇ ਕਰ ਰਹੇ ਨੇ, ਆਪ ਉਹਨਾਂ ਨੂੰ ਮਿਲਣ ਜਾ ਰਹੇ, ਜਿਸ ਤਰ੍ਹਾਂ ਜਗੀਰ ਕੌਰ ਜੀ ਵੀ ਆ ਗਏ ਨੇ, ਉਹਨਾਂ ਨਾਲ ਜਿਹੜਾ ਕਿੰਨਾ ਕੁ ਹੋਰ ਵਧੂਗੀ ਪਾਰਟੀ ਦੀ?
ਪਾਰਟੀ ਦੀ ਸ਼ਕਤੀ ਪੂਰੀ ਵੱਧ ਗਈ ਹੈ। ਦੇਖੋ, ਜਦੋਂ ਅਲੱਗ-ਅਲੱਗ ਹੋ ਕੇ ਪਾਰਟੀਆਂ ਦੇ ਆਗੂ ਕਈ ਵਾਰੀ ਮਨਮੁਟਾਵ ਹੋ ਜਾਂਦਾ, ਉਹਦੇ ਨਾਲ ਵਰਕਰ ਦਾ ਵੀ ਹੌਸਲਾ ਡਿੱਗਦਾ। ਹੁਣ ਜਦੋਂ ਇੱਕ ਪੰਥ ਇੱਕ ਜਗ੍ਹਾ ਇਕੱਠਾ ਹੁੰਦਾ ਤਾਂ ਵਰਕਰ ਨੂੰ ਵੀ ਹੌਸਲਾ ਹੁੰਦਾ ਔਰ ਮੈਂ ਸਮਝਦਾ ਇਹ ਇਕੱਠ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਜਿੱਤ ਵਿੱਚ ਤਬਦੀਲ ਹੋਊ।
ਇਸ ਕਦੋਂ ਤੱਕ ਜਿਹੜੀ ਆ ਕੈਂਡੀਡੇਟ ਦੀ ਲਿਸਟ ਆਉਣ ਦੀ ਸੰਭਾਵਨਾ ਹੈਗੀ ਜੀ ਅਕਾਲੀ ਦਲ ਦੀ?
ਇਸ ਹਫਤੇ ਦੇ ਵਿੱਚ ਵਿੱਚ ਇਲੈਕਸ਼ਨ ਕੋਡ ਵੀ ਲੱਗ ਜਾਣਾ ਔਰ ਲਿਸਟ ਵੀ ਆ ਜਾਣੀ।
ਦੇਖੋ ਜੀ, ਅੱਜ ਅ, ਸਾਰੇ ਸਰਕਲਾਂ ਦੇ, ਖੰਨੇ ਹਲਕੇ ਦੇ ਸਾਰੇ ਸਰਕਲਾਂ ਦੀ ਮੀਟਿੰਗ, ਪਹਿਲਾਂ ਪਿੰਡਾਂ ਵਾਲੇ ਸਰਕਲ, ਬੀਜਾ ਸਰਕਲ, ਦੇਸੂ ਸਰਕਲ ਦੀ ਮੀਟਿੰਗ ਹੋਈ, ਹੁਣ ਖੰਨਾ ਸ਼ਹਿਰੀ ਦੀ ਤੇ ਨਾਲ ਲਲਹੇੜੀ ਜ਼ੋਨ ਦੀ ਮੀਟਿੰਗ ਅਸੀਂ ਖੰਨੇ ਵਿਖੇ ਕੀਤੀ ਆ। ਅੱਜ ਗੁਰਦੁਆਰਾ ਸਿੰਘ ਸਭਾ ਵਿਖੇ ਮੀਟਿੰਗ ਹੋਈ ਆ। ਸਾਰੇ ਵਰਕਰ ਸਾਹਿਬਾਨ, ਸਾਰੇ ਜਿੰਨੇ ਸਾਡੇ ਵਾਰਡ ਨੇ ਉਹਨਾਂ ਦੇ ਇੰਚਾਰਜ ਤੇ ਜਿੰਨੇ ਸਾਡੇ ਵਰਕਰ ਨੇ, ਸਾਰੇ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਗਈ ਆ। ਸੋ ਬੜੀ ਵਧੀਆ ਭਰਵੀਆਂ ਮੀਟਿੰਗਾਂ ਪਿੰਡ 'ਚ ਵੀ ਹੋਈਆਂ, ਇੱਥੇ ਵੀ ਬਹੁਤ ਵਧੀਆ ਮੀਟਿੰਗ ਹੋਈ ਆ। ਬੜਾ ਵਧੀਆ ਸ਼ੁਭ ਸੰਕੇਤ ਹੈ, ਕਿਉਂਕਿ ਮੈਂ ਕਹੂੰਗਾ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਪਹਿਲਾਂ ਵੀ ਸਾਡੇ ਵਾਸਤੇ ਲੱਕੀ ਰਹੇ ਆ। ਪਾਰਟੀ ਨੇ ਜਦੋਂ ਵੀ ਪਹਿਲਾਂ ਭੇਜਿਆ ਇਹਨਾਂ ਨੂੰ ਖੰਨੇ ਵਿਖੇ, ਐਮਐਲਏ ਬਣ ਕੇ ਗਏ, ਸੰਸਦੀ ਸਕੱਤਰ ਰਹੇ, ਬਹੁਤ ਸੇਵਾ ਕੀਤੀ ਖੰਨੇ ਦੀ, ਬਹੁਤ ਵਿਕਾਸ ਵੀ ਕੀਤਾ, ਕੰਮ ਕੀਤੇ ਆ। ਹੁਣ ਵੀ ਅਸੀਂ ਆਸ ਕਰਦੇ ਹਾਂ, ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦੇ ਹਾਂ ਕਿ ਹੁਣ ਵੀ ਸਾਨੂੰ ਤਾਕਤ ਬਖਸ਼ਣ, ਅਸੀਂ ਇਕਜੁੱਟ ਹੋ ਕੇ ਸਾਰੇ, ਕਿਉਂਕਿ ਇਹ ਮੀਟਿੰਗਾਂ ਦਾ ਕਾਰਨ ਇਹ ਹੁੰਦਾ ਕਿ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਸਾਰੇ ਵਰਕਰਾਂ ਨੂੰ ਇਕਜੁੱਟ ਕਰਕੇ ਇਹ ਵੱਡੀ ਲੜਾਈ ਲੜੀ ਜਾਵੇ, ਜੋ ਕਿ ਲੋਕ ਸਭਾ ਇੱਕ ਵੱਡੀ ਲੜਾਈ ਹੁੰਦੀ ਹੈ, ਨੌ ਹਲਕਿਆਂ ਦੀ ਲੜਾਈ ਹੁੰਦੀ ਹੈ। ਅਸੀਂ ਮੈਂ ਇਹ ਆਸ ਕਰਦਾ ਕਿ ਬਹੁਤ ਵਧੀਆ ਤਰੀਕੇ ਨਾਲ ਸਾਡੇ ਵਰਕਰ ਇਕਜੁੱਟ ਹੋ ਕੇ ਚੋਣ ਲੜਨਗੇ, ਅਸੀਂ ਇੱਥੋਂ ਜਿੱਤ ਪ੍ਰਾਪਤ ਕਰਾਂਗੇ ਤੇ ਪਾਰਟੀ ਦੀ ਤੇ ਦੇਸ਼ ਕੌਮ ਦੀ ਸੇਵਾ ਕਰਾਂਗੇ।